ਲੈ ਕੇ ਸਿਆਸੀ ਘਮਾਸਾਨ ਮਚ ਗਿਆ ਹੈ। ਪੰਜ ਮੈਂਬਰੀ ਨਿਗਰਾਨ ਕਮੇਟੀ ਦੇ ਵੱਲੋਂ ਭਰਤੀ ਸ਼ੁਰੂ ਕਰਨ ਨੂੰ ਲੈ ਕੇ ਅਕਾਲੀ ਦਲ ਨੇ ਸਵਾਲ ਚੁੱਕੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਪਵਿੱਤਰ ਧਰਤੀ ਤੋਂ ਸੰਗਤ ਨੂੰ ਗੁੰਮਰਾਹ ਨਾ ਕਰੋ, ਇਹ ਏਜੰਸੀਆਂ ਨਾਲ ਮਿਲ ਕੇ ਅਕਾਲੀ ਦਲ ਦਾ ਨੁਕਸਾਨ ਕਰਵਾਉਣਾ ਚਾਹੁੰਦੇ। ਸਿੱਧੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਵੱਡੇ ਸਵਾਲ ਚੁੱਕੇ ਹਨ ਕਿ ਭਰਤੀ ਪਰਚੀ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜ਼ਿਕਰ ਕਿਉਂ ਨਹੀਂ ਕੀਤਾ ਗਿਆ।
ਅੱਜ ਅਸੀਂ ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਸੀ, ਉਸ 'ਤੇ ਅੱਜ ਰਿਵਿਊ ਕੀਤਾ ਹੈ ਕਿ ਕਿੰਨੀ ਭਰਤੀ ਆ ਗਈ ਹੈ, ਕਿੰਨੀ ਰਹਿ ਗਈ ਹੈ। ਜੋ ਰਹਿ ਗਈ ਹੈ ਥੋੜ੍ਹੀ ਘਣੀ, ਉਹਨਾਂ ਵਾਸਤੇ ਇੱਕ ਹਫ਼ਤੇ ਦਾ ਹੋਰ ਟਾਈਮ ਦਿੱਤਾ 25 ਤਰੀਕ ਤੱਕ ਦਾ, ਕਿ ਸਾਰੇ ਭਾਈ ਉਦੋਂ ਤੱਕ ਕਾਪੀਆਂ ਜਮ੍ਹਾਂ ਕਰਾਓ ਤਾਂ ਕਿ ਅੱਗੇ ਪ੍ਰੋਸੈਸ ਸ਼ੁਰੂ ਕੀਤਾ ਜਾਵੇ। ਤਕਰੀਬਨ 22 ਲੱਖ ਦੇ ਲਗਭਗ ਆ ਚੁੱਕੀ ਹੈ ਭਰਤੀ, ਬਾਕੀ ਆਉਣ ਦੀ ਸੰਭਾਵਨਾ ਹੈ। ਸੋ ਪਹਿਲਾਂ ਤਾਂ ਮੇਜਰ ਇਹ ਸੀ ਜੋ ਰਿਵਿਊ ਸੀ ਭਰਤੀ ਦਾ, ਸਾਰੇ ਅਬਜ਼ਰਵਰ ਆਏ ਸੀ, ਕੁਝ ਚਲੇ ਗਏ ਨੇ, ਕੁਝ ਸਾਰੇ ਬੈਠੇ ਨੇ, ਸਾਰੇ ਸੀਨੀਅਰ ਲੀਡਰਸ਼ਿਪ।